ਅੰਮ੍ਰਿਤਸਰ ਦਿਹਾਤੀ ਐਸਐਸਪੀ ਚਰਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਵੱਖ-ਵੱਖ ਤਿੰਨ ਮੁਕੱਦਮਿਆਂ ਦੇ ਵਿੱਚ ਚਾਰ ਪਿਸਟਲ ਸਮੇਤ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਕੀ ਮਕਸਦ ਹੈ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ, ਜਿਸ ਵਿੱਚ ਚਾਰ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਅਤੇ ਐਸਐਸਪੀ ਚਰਨਜੀਤ ਸਿੰਘ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਹਨ ਔਰ ਸਾਰੀ ਜਾਣਕਾਰੀ ਪ੍ਰੈਸ ਨੂੰ ਦੇ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਐਸਐਸਪੀ ਚਰਨਜੀਤ ਸਿੰਘ ਨੇ ਹੋਰ ਕੀ ਕੁਝ ਕਿਹਾ ਇਹਨਾਂ ਦੋਸ਼ੀਆਂ ਬਾਰੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਭ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ ਹਥਿਆਰਾਂ ਦੀ ਅ, ਮ- ਅ, ਹਥਿਆਰਾਂ ਦੀ, ਡਰੱਗ ਮਨੀ ਦੀ ਤੇ ਮੋਟਰਸਾਈਕਲ ਤੇ ਐਮੂਨੀਸ਼ਨ ਦੀ ਜਿਹੜੀ ਰਿਕਵਰੀ ਹੋਈ ਹੈ, ਉਹਦੇ ਰਿਗਾਰਡਿੰਗ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅ, ਸਭ ਤੋਂ ਪਹਿਲੇ ਕੇਸ ਦੇ ਵਿੱਚ ਅ, ਜਿਹੜਾ ਹੈ ਇੱਕ ਐਫ ਆਈ ਆਰ ਦਰਜ ਹੋਈ ਸੀ, ਐਫ ਆਈ ਆਰ ਨੰਬਰ ਛੇ ਉਨੱਤੀ ਇੱਕ ਦੋ ਹਜ਼ਾਰ ਪੱਚੀ ਦੀ, ਅ, ਜਿਹਦੇ ਵਿੱਚ ਅ, ਦੋ ਅਕਿਊਜ਼ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਸਨ, ਰਣਜੀਤ ਸਿੰਘ ਉਰਫ ਗਾਨਾ, ਜਿਹੜਾ ਕਿ ਮੀਰਾਕੋਟ ਦਾ ਰਿਹਾਇਸ਼ੀ ਹੈ, ਇਸ ਦੇ ਨਾਲ ਹੀ ਇਸ ਦਾ ਸਾਥੀ ਜਿਹੜਾ ਅਮਨਦੀਪ ਸਿੰਘ ਉਰਫ ਪ੍ਰਿੰਸ, ਪੁੱਤਰ ਸਤਨਾਮ ਸਿੰਘ, ਜੋ ਕਿ ਘੰਨੂਪੁਰ ਕਾਲੇ ਦਾ ਰਿਹਾਇਸ਼ੀ ਹੈ। ਇਹਨਾਂ ਨੂੰ ਜਿਹੜਾ ਹੈ ਇਨਫੋਰਮੇਸ਼ਨ ਬੇਸ ਜਿਹੜਾ ਅ, ਇੱਕ ਆਪਰੇਸ਼ਨ ਹੈ, ਉਹਦੇ 'ਚ ਕਾਬੂ ਕੀਤਾ ਗਿਆ ਸੀ। ਤਲਾਸ਼ੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ ਤੀਹ ਬੋਰ ਦਾ ਪਿਸਟਲ, ਦਸ ਜ਼ਿੰਦਾ ਰੌਂਦ ਤੇ ਡੇਢ ਲੱਖ ਰੁਪਇਆ ਜਿਹੜਾ ਹੈ ਉਹ ਰਿਕਵਰ ਹੋਇਆ ਸੀ। ਥਾਣਾ ਕੰਬੋਜ 'ਚ ਇਹ ਪਰਚਾ ਦਰਜ ਕੀਤਾ ਗਿਆ। ਇਨਵੈਸਟੀਗੇਸ਼ਨ ਜਿਹੜੀ ਹੈ ਫਰਦਰ ਚੱਲ ਰਹੀ ਹੈ। ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਇਹਨਾਂ ਦੇ ਹੈਗੇ ਆ, ਉਹ ਵੀ ਖੰਗਾਲੇ ਜਾ ਰਹੇ ਆ ਤੇ ਕਿੱਥੋਂ ਇਹ ਜਿਹੜਾ ਹੈਗਾ ਅ, ਜਿਹੜੀ ਪਿਸਟਲ ਹੈ ਇਹ ਲੈ ਕੇ ਆਏ ਤੇ ਇਹਨਾਂ ਦਾ ਪਰਪਸ ਕੀ ਸੀ, ਜਿਹੜਾ ਡੇਢ ਲੱਖ ਰੁਪਇਆ ਇਹਨਾਂ ਕੋਲ ਰਿਕਵਰ ਹੋਇਆ ਉਸ ਦਾ ਸੋਰਸ ਕੀ ਹੈ ਤੇ ਜਿਹੜਾ ਐਮੂਨੀਸ਼ਨ ਦਸ ਰਾਉਂਡਸ ਇਹਨਾਂ ਨੂੰ ਅ, ਇਹਨਾਂ ਕੋਲੋਂ ਮਿਲੇ ਆ ਤੇ ਉਹਦਾ ਪਰਪਸ ਕੀ ਸੀ, ਕਿੱਥੇ ਇਹਨਾਂ ਨੇ ਦੇਣੇ ਸੀ, ਕਿਹੜੀ ਇਹਨਾਂ ਦੀ ਟਾਰਗੇਟ ਇਹਨਾਂ ਨੇ ਇਹਨਾਂ ਨੂੰ ਮਿਲਿਆ ਸੀ ਜਾਂ ਅੱਗੇ ਕਿਤੇ ਇਹ ਅ, ਕਿਸੇ ਵਾਰਦਾਤ ਦੇ ਵਿੱਚ ਕਿਵੇਂ ਇਹਨਾਂ ਨੇ ਇਨਵੋਲਵ ਹੋਣਾ ਸੀ। ਉਸ ਤੋਂ ਇਲਾਵਾ ਇੱਕ ਦੂਜੇ ਵੱਖਰੇ ਮੁਕੱਦਮੇ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਬਲਬੀਰ ਸਿੰਘ ਪੁੱਤਰ ਗੋਪਾਲ ਸਿੰਘ, ਮੁਹਾਵਾ ਪਿੰਡ ਜਿਹੜਾ ਥਾਣੇ ਘਰਿੰਡੇ 'ਚ ਪੈਂਦਾ, ਉਹਦੀ ਗ੍ਰਿਫਤਾਰੀ ਹੋਈ ਹੈ। ਉਹਦੇ ਕੋਲੋਂ ਦੋ ਨੌਂ ਐਮ ਐਮ ਦੇ ਪਿਸਟਲ, ਇੱਕ ਤੀਹ ਬੋਰ ਦਾ ਪਿਸਟਲ, ਇੱਕ ਮੋਟਰਸਾਈਕਲ ਹੋ ਗਿਆ, ਦੋ ਮੋਬਾਈਲ ਫੋਨਸ ਹੋ ਗਏ ਤੇ ਵੀਹ ਦੇ ਕਰੀਬ ਜਿਹੜੇ ਹੈ ਉਹਦੇ ਕੋਲੋਂ ਫਰਦਰ ਵੀਹ ਹਜ਼ਾਰ ਦੇ ਕਰੀਬਨ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਨੇ। ਬਲਬੀਰ ਬਲਬੀਰ ਸਿੰਘ ਦੀ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਆ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੇਸਿਕਲੀ ਡਰੋਨ ਰਾਹੀਂ ਜਿਹੜਾ ਹੈ ਹਥਿਆਰ ਆਉਂਦੇ ਸੀ, ਉਹਨਾਂ ਦੀ ਤਸਕਰੀ ਕਰਦਾ ਸੀ, ਅੱਗੇ ਫਰਦਰ ਇਹ ਉਹਨਾਂ ਨੂੰ ਵੇਚਦਾ ਸੀ। ਸੋ ਇਸ ਸੰਬੰਧੀ ਜਿਹੜਾ ਪਰਚਾ ਹੈ ਐਫ ਆਈ ਆਰ ਨੰਬਰ ਬਾਈ ਤੀਹ ਤਰੀਕ ਨੂੰ ਜਿਹੜਾ ਹੈ ਥਾਣਾ ਘਰਿੰਡਾ 'ਚ ਉਹ ਦਰਜ ਹੋਇਆ। ਇਸ ਤੋਂ ਇਲਾਵਾ ਇੱਕ ਤੀਜੇ ਮੁਕੱਦਮੇ ਦੇ ਵਿੱਚ ਜੋ ਕਿ ਨਵੰਬਰ ਮਹੀਨੇ ਦੇ ਵਿੱਚ ਪੰਦਰਾਂ ਤਰੀਕ ਨੂੰ ਦਰਜ ਹੋਇਆ ਸੀ, ਜਿਹਦੇ ਵਿੱਚ ਇੱਕ ਫੋਰਚੂਨਰ ਗੱਡੀ, ਛੇ ਰੌਂਦ ਉਹਦੇ ਵਿੱਚੋਂ ਬਰਾਮਦ ਹੋਏ ਸਨ। ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਉਰਫ ਚਮਕੌਰ ਸਿੰਘ, ਜਿਨ੍ਹਾਂ ਨੂੰ ਜਿਸ ਨੂੰ ਇੱਕ ਬੱਤੀ ਬੋਰ ਦੀ ਪਿਸਟਲ ਸਣੇ ਜਿਹੜਾ ਹੈ ਖਾਸਾ ਤੋਂ ਗ੍ਰਿਫਤਾਰ ਕੀਤਾ ਗਿਆ। ਇਹਦੇ ਸੰਬੰਧੀ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਕਿਉਂਕਿ ਦੋਸ਼ੀ ਜਿਹੜਾ ਹੈ ਉਦੋਂ ਇਹ ਕਾਬੂ ਨਹੀਂ ਹੋ ਸਕਿਆ ਸੀ। ਸੋ ਇਸ ਸੰਬੰਧੀ ਜਿਹੜਾ ਹੈ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਗਈ ਸੀ ਨਵੰਬਰ ਮਹੀਨੇ ਦੇ ਵਿੱਚ। ਇਹਨਾਂ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਹੋਈ ਸੀ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਜਿਹੜੀ ਫੋਰਚੂਨਰ ਗੱਡੀ ਹੈ ਇਹ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਸੀ। ਇਹ ਚੋਰੀ ਕੀਤੀ ਗਈ ਗੱਡੀ ਦੀ ਜਿਹੜੀ ਉੱਥੇ ਐਫ ਆਈ ਆਰ ਹੈ, ਉਹ ਐਫ ਆਈ ਆਰ ਮੁਕੱਦਮਾ ਨੰਬਰ ਤਿੰਨ ਜ਼ੀਰੋ ਜ਼ੀਰੋ ਅੱਠ ਪੰਜ ਇੱਕ ਦਸ ਦੋ ਹਜ਼ਾਰ ਚੌਵੀ ਕਰਕੇ ਥਾਣਾ Maurya Enclave North West District Crime ਜਿਹੜਾ ਹੈ ਨਵੀਂ ਦਿੱਲੀ, ਉੱਥੇ ਦਰਜ ਹੋਇਆ ਸੀ। ਸੋ ਇਸ ਤਰੀਕੇ ਦੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਟੋਟਲ ਦੋ ਤੀਹ ਬੋਰ ਦੇ ਪਿਸਟਲ, ਦਸ ਜ਼ਿੰਦਾ ਰੌਂਦ, ਦੋ ਨੌਂ ਐਮ ਐਮ ਦੇ ਪਿਸਟਲ, ਇੱਕ ਬੱਤੀ ਬੋਰ ਦਾ ਪਿਸਟਲ, ਇੱਕ ਲੱਖ ਸੱਤਰ ਹਜ਼ਾਰ ਦੀ ਜਿਹੜੀ ਮਨੀ ਹੈ ਇਨਕਲੂਡਿੰਗ ਡਰੱਗ ਮਨੀ, ਦੋ ਮੋਬਾਈਲ ਸੈੱਟ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ, ਇਹਨਾਂ ਵਹੀਕਲ ਸਣੇ ਇਹਨਾਂ ਦੀ ਰਿਕਵਰੀ ਹੋਈ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹਰਵਿੰਦਰ ਸਿੰਘ ਹੈ ਔਰ ਪੁੱਤਰ ਪੁੱਤਰ ਲਖਵਿੰਦਰ ਸਿੰਘ ਵਾਸੀ ਛਿੱਡਣ, ਜਿਹੜਾ ਕਿ ਫੋਰਚੂਨਰ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ, ਇਹਦੇ ਸੰਬੰਧੀ ਜਿਹੜਾ ਇਹਦਾ ਕ੍ਰਿਮੀਨਲ ਐਂਟੀਸੀਡੈਂਟਸ ਆ ਉਹ ਚੈੱਕ ਕੀਤੇ ਗਏ ਆ। ਇਹਦੇ ਖਿਲਾਫ ਟੋਟਲ ਤਿੰਨ ਮੁਕੱਦਮੇ ਜਿਹੜੇ ਆ ਉਹ ਦਰਜ ਹੈ। ਦੋ ਮੁਕੱਦਮੇ ਜਿਹੜੇ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ, ਇੱਕ ਥਾਣਾ ਲੋਪੋਕੇ ਤੇ ਇੱਕ ਥਾਣਾ ਘਰਿੰਡਾ ਵਿਖੇ ਦਰਜ ਨੇ। ਇਸ ਤੋਂ ਇਲਾਵਾ ਇੱਕ ਜਿਹੜਾ ਪਰਚਾ ਹੈ ਉਹ ਥਾਣਾ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਦਰਜ ਹੈ। ਸੋ ਇਸ ਤਰੀਕੇ ਨਾਲ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਕੇਸਾਂ ਦੇ ਵਿੱਚ ਆਰਮਸ, ਐਮੂਨੀਸ਼ਨ, ਮਨੀ ਤੇ ਦੋਸ਼ੀਆਂ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋਈ ਹੈ।
ਆਲਰੇਡੀ ਇਹਨਾਂ ਦੇ ਪਹਿਲੇ ਪਰਚੇ ਦਰਜ ਹੈ ਜਾਂ ਇਹ ਇਹਨਾਂ ਦਾ ਪਹਿਲੇ?
ਇਹ ਜਿਹੜੀ ਹੈ ਇਹ ਇਹ ਇਹਨਾਂ ਦੀ ਜਿਹੜੇ ਅ, ਪਿਛੋਕੜ, ਕ੍ਰਿਮੀਨਲ ਪਿਛੋਕੜ ਹੈ, ਉਹਦੀ ਚੈਕਿੰਗ ਅਜੇ ਚੱਲ ਰਹੀ ਹੈ, ਕਿਉਂਕਿ ਕਈ ਵਾਰ ਜਿਹੜਾ ਹੈ ਪਾਇਸ ਜਾਂ ਸਾਡੇ ਸੌਫਟਵੇਅਰ ਤੇ ਨਹੀਂ ਚੜ੍ਹਿਆ ਹੁੰਦਾ, ਉਹ ਮੈਨੂਅਲੀ ਜਿਹੜਾ ਹੈ ਮੰਗਾਉਣਾ ਪੈਂਦਾ।
ਸਰ, ਇਹਨਾਂ ਦੀ ਕਰਦੇ ਸੀ?
ਬੇਸਿਕਲੀ ਕੰਮ ਇਹ ਤਸਕਰੀ ਦਾ ਕਰਦੇ ਨੇ ਜੀ, ਤੇ ਅ, ਜਿੰਨੇ ਵੀ ਡਰੋਨ ਦੇ ਰਾਹੀਂ ਕੋਈ ਅਸਲਾ ਅਮਿਊਨੀਸ਼ਨ ਜਿਹੜਾ ਹੈ ਉੱਧਰੋਂ ਸਮਗਲ ਹੁੰਦਾ ਹੈ ਅਕ੍ਰੋਸ ਦਾ ਬਾਰਡਰ ਤੋਂ, ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਅੱਗੇ ਵੇਚਣ ਦਾ ਕੰਮ ਕਰਦੇ।
ਕੋਈ ਡਰੱਗ ਦਾ ਵੀ ਮਾਮਲਾ ਸਾਹਮਣੇ ਆਇਆ ਇਹਨਾਂ ਦਾ?
ਇਹ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਹੈ ਇਹ ਕਾਫੀ ਸਮੇਂ ਤੋਂ, ਨਾਟ ਕੋਈ ਇਹਨਾਂ ਨੇ ਸਪੈਸੀਫਿਕ ਟਾਈਮ ਨਹੀਂ ਦੱਸਿਆ, ਕਾਫੀ ਸਮੇਂ ਤੋਂ, ਪਿਛਲੇ ਛੇ ਸੱਤ ਮਹੀਨੇ ਤੋਂ ਅਮੂਮਨ ਇਹਨਾਂ ਦੀ ਜਿਹੜੀ ਐਕਟੀਵਿਟੀ ਉਹ ਚੱਲ ਰਹੀ।
ਸਰ, ਇਹ ਜੀਵਨ ਫੌਜੀ ਗੈਂਗ ਦੇ ਕਦੋਂ ਤੋਂ ਸੰਪਰਕ ਸੀ, ਇਹ ਚਾਰੇ ਨਾਲ ਸੀ ਤੇ ਕੌਣ ਕੌਣ ਸੀ?
ਦੇਖੋ ਜੀ, ਇਹ ਜੀਵਨ ਫੌਜੀ ਦੇ ਨਾਲ ਜਿਹੜਾ ਤੁਸੀਂ ਲਿੰਕੇਜ ਦੀ ਗੱਲ ਕਰ ਰਹੇ ਹੋ, ਅਸੀਂ ਬੜਾ ਬਰੀਕੀ ਦੇ ਨਾਲ ਇਹਨੂੰ ਜਿਹੜਾ ਚੈੱਕ ਕਰ ਰਹੇ ਹਾਂ, ਕਿਉਂਕਿ ਬਾਰਡਰ ਬੈਲਟ ਦੇ ਵਿੱਚ ਯੂਥ ਨੂੰ ਬੜੇ ਥੋੜ੍ਹਾ ਅਮਾਊਂਟ ਦੇ ਕੇ ਅਲਿਓਰ ਕਰਕੇ ਉਹਨਾਂ ਨੂੰ ਜਿਹੜਾ ਕ੍ਰਿਮੀਨਲ ਐਕਟੀਵਿਟੀਜ਼ ਵੱਲ ਧੱਕਿਆ ਜਾ ਰਿਹਾ, ਇਹ ਇਹ ਗੱਲ ਬੜੀ ਅ, ਜਿਹੜਾ ਹਰੇਕ ਕੇਸ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ। ਜਿੱਥੋਂ ਤੱਕ ਜੀਵਨ ਫੌਜੀ ਦੀ ਤੁਸੀਂ ਗੱਲ ਕੀ- ਕੀਤੀ ਹੈ ਤੇ ਇਹਨਾਂ ਰਣਜੀਤ ਸਿੰਘ ਉਰਫ ਗਾਨਾ ਤੇ ਜਿਹੜਾ ਅਮਨਦੀਪ ਸਿੰਘ ਹੈ, ਇਹਦੀ ਗੱਲ ਕਰਦੇ ਹਾਂ, ਇਹਨਾਂ ਦਾ ਜਿਹੜੇ ਲਿੰਕੇਜਸ ਹੈ ਉਹ ਅਸੀਂ ਚੈੱਕ ਕਰ ਰਹੇ ਹਾਂ। ਫਰਦਰ ਕਿੰਨੀ ਦੇਰ ਤੋਂ ਉਹਦੇ ਟੱਚ ਵਿੱਚ ਸੀਗੇ, ਕੋਈ ਕੰਸਾਈਨਮੈਂਟ ਉਹਦੇ ਕਹਿਣ ਤੇ ਇਹਨਾਂ ਨੇ ਚੁੱਕੀ ਹੈ, ਕਿੱਥੋਂ ਚੁੱਕੀ ਹੈ, ਕਿੱਥੇ ਅੱਗੇ ਇਹਨਾਂ ਨੇ ਡਿਲੀਵਰ ਕੀਤੀ ਹੈ, ਜਾਂ ਹੋਰ ਕੋਈ ਐਸੋਸੀਏਟ ਜਿਹੜੇ ਨੈਟਵਰਕ ਨੇ, ਬੰਦੇ ਨੇ, ਉਹ ਸਾਰੇ ਨੈਟਵਰਕ ਨੂੰ ਅਸੀਂ ਖੰਗਾਲ ਰਹੇ ਹਾਂ ਤੇ ਜਿਹੜੇ ਬੰਦੇ ਇਹਨਾਂ ਦੇ ਨਾਲ ਐਸੋਸੀਏਟਡ ਨੇ ਉਹਨਾਂ ਦੀ ਜਿਹੜੀ ਹੈ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ।
ਸਰ, ਜੀਵਨ ਫੌਜੀ ਨੇ ਜ਼ਿੰਮੇਵਾਰੀ ਵੀ ਲਈ ਸੀ ਇਸਲਾਮਾਬਾਦ ਤੋਂ, ਕੀ ਇਹਨਾਂ ਤੋਂ ਦੁਬਾਰਾ ਇਹਨਾਂ ਇਹਦੇ ਦੋਸ਼ੀਆਂ ਤੋਂ ਜਿਹੜੇ ਹਥਿਆਰ ਫੜੇ, ਕੀ ਇਹ ਦੁਬਾਰਾ ਕਿਸੇ ਇਸ ਵਿੱਚ ਵਾਰਦਾਤ?
ਦੇਖੋ ਜੀ, ਇਹ ਇਹ ਚੀਜ਼ ਜਿਹੜੀ ਹੈਗੀ ਹੈ ਇਹ ਇਹ ਕਿਉਂਕਿ ਇਹ ਜਿਹੜੇ ਹਥਿਆਰ ਸੀਗੇ, ਫਰਦਰ ਜੋ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇਹ ਜਿਹੜੇ ਹਥਿਆਰ ਨੇ ਫਰਦਰ ਇਹ ਟਾਰਗੇਟ ਕਿਲਿੰਗ ਵਾਸਤੇ ਯੂਜ਼ ਹੋਣੇ ਸੀ। ਟਾਰਗੇਟ ਕਿਲਿੰਗ ਵਾਸਤੇ ਇਹਨਾਂ ਇਹਨਾਂ ਨੇ ਇਹਨਾਂ ਕਿਉਂਕਿ ਇੰਟਰ ਗੈਂਗ ਰਾਈਵਲਰੀ ਇਹਨਾਂ ਦੀ ਚੱਲ ਰਹੀ ਹੈ, ਇਸ ਤੋਂ ਇਲਾਵਾ ਪੁਲਿਸ ਆਫੀਸ਼ੀਅਲਸ ਇਹਨਾਂ ਦੇ ਟਾਰਗੇਟ ਤੇ ਨੇ, ਤੇ ਉਸ ਤੋਂ ਇਲਾਵਾ ਜਿਹੜਾ ਹੈ ਅ, ਜਿਹੜਾ ਸਪੈਸੀਫਿਕ ਪਰਸਨ ਜਿਹੜੇ ਇਹਨਾਂ ਨੇ ਕੁਝ ਟਾਰਗੇਟ ਆਪਣੇ ਰੱਖੇ ਹੋਏ ਨੇ, ਉਹਨਾਂ ਤੇ ਇਹ ਜਿਹੜੀ ਫਾਇਰਿੰਗ ਕਰਵਾਉਣ ਵਾਸਤੇ ਜਾਂ ਐਕਸਟੋਰਸ਼ਨ ਵਾਸਤੇ ਵੀ, ਕਿਉਂਕਿ ਇਹਨਾਂ ਦੇ ਜਿਹੜੇ ਉਹ ਬੰਦੇ ਪ੍ਰਾਈਵੇਟ ਬੰਦੇ ਜਿਹੜੇ ਐਕਸਟੋਰਸ਼ਨ ਜਿਹਨਾਂ ਤੋਂ ਇਹ ਡਿਮਾਂਡ ਕਰਦੇ ਨੇ, ਪੈਸੇ ਡਿਮਾਂਡ ਕਰਦੇ ਨੇ ਥਰੂ ਐਕਸਟੋਰਸ਼ਨ, ਉਹਨਾਂ ਦੇ ਵੀ ਇਹ ਕਿਲਿੰਗ ਵਾਸਤੇ ਜਾਂ ਡਰਾਉਣ ਵਾਸਤੇ ਜਿਹੜਾ ਹੈ ਇਹ ਫਾਇਰ ਕਰਵਾਉਣ ਵਾਸਤੇ ਇਹ ਹਥਿਆਰ ਯੂਜ਼ ਹੁੰਦੇ ਨੇ।
ਸਰ, ਜਿਹੜਾ ਹਰਮਿੰਦਰ ਸਿੰਘ ਫੜਿਆ ਫੋਰਚੂਨਰ ਵਾਲੇ ਮਾਮਲੇ 'ਚ, ਇਹ ਵੀ ਇਹਨਾਂ ਦਾ ਹਿੱਸਾ ਸੀ ਜਾਂ?
ਦੇਖੋ ਜੀ, ਉਹ ਵੱਖਰਾ ਹੈ, ਉਹ ਵੱਖਰਾ ਇੱਕ ਸਾਡਾ ਇਨਫੋਰਮੇਸ਼ਨ ਬੇਸ 'ਤੇ ਸਾਡੇ ਕੋਲ ਇੱਕ ਪਰਚਾ ਦਰਜ ਹੋਇਆ ਸੀ ਅ, ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ। ਉਹਦੇ ਵਿੱਚ ਫੋਰਚੂਨਰ ਗੱਡੀ ਤੇ ਨਾਲ ਹੀ ਜਿਹੜਾ ਹੈ ਗੱਡੀ ਦੇ ਵਿੱਚ ਰੌਂਦ ਬ- ਬਰਾਮਦ ਹੋਏ ਸਨ। ਫਰਦਰ ਜਿਹੜੀ ਇੰਟਰੋਗੇਸ਼ਨ ਹੈ ਉਹਦੇ ਵਿੱਚ ਕਿਉਂਕਿ ਇਨਵੈਸਟੀਗੇਸ਼ਨ ਚੱਲੀ ਤੇ ਇਹ ਬੰਦਾ ਜਿਹੜਾ ਹੈ ਫਿਗਰ ਹੋਇਆ, ਕਿਉਂਕਿ ਮੌਕੇ ਤੇ ਕੋਈ ਮਿਲਿਆ ਨਹੀਂ ਸੀ, ਤੇ ਇਹ ਬੰਦਾ ਜਿਹੜਾ ਮੇਨ ਜਿਹੜਾ ਹੈ ਇਹਨੂੰ ਫੜਿਆ ਗਿਆ ਹੈ। ਹੁਣ ਫਰਦਰ ਜਿਹੜੀ ਇਹਦੀ ਇੰਟਰੋਗੇਸ਼ਨ ਚੱਲ ਰਹੀ ਹੈ, ਇੰਟਰੋਗੇਸ਼ਨ 'ਚ ਕੀ ਆਉਂਦਾ ਹੈ ਉਹ ਅੱਗੇ ਜਲਦੀ ਖੁਲਾਸਾ ਹੋਏਗਾ।
ਸਰ,
ਦਿੱਲੀ ਕੀ ਕਰਨ ਗਏ ਸੀ?
ਬੇਸਿਕਲੀ ਜੀ, he is into criminal activities. Delhi ਤੋਂ ਇਹਨਾਂ ਨੇ ਇੱਕ ਫੋਰਚੂਨਰ ਗੱਡੀ ਜਿਹੜੀ ਹੈ ਉਹ ਚੋਰੀ ਕੀਤੀ ਹੈ, ਜਿਸ ਸੰਬੰਧੀ ਦੱਸਿਆ ਗਿਆ ਹੈ ਕਿ ਇਹ ਪਰਚਾ ਜਿਹੜਾ ਹੈ ਪੀਐਸ ਮੋਰੇਸ਼ ਜਿਹੜਾ ਹੈਗਾ ਉੱਥੇ ਇਹ ਦਰਜ ਵੀ ਹੋਇਆ ਹੈ। ਸੋ ਬੇਸਿਕਲੀ ਗੱਡੀ ਦੀ ਚੋਰੀ ਕਰਕੇ ਉਸ ਗੱਡੀ ਨੂੰ ਜਿਹੜਾ ਹੈ ਕ੍ਰਿਮੀਨਲ ਐਕਟੀਵਿਟੀਜ਼ ਵਾਸਤੇ ਇਹ ਯੂਜ਼ ਕਰਦੇ ਸੀ।
ਸਰ, ਇਹਨਾਂ ਦਾ ਆਲਰੇਡੀ ਜਰਾਇਮ ਪੇਸ਼ਾ ਦੇ?
ਸਰ, ਇਹਨਾਂ ਦਾ ਕੰਮ ਕੀ ਗੱਡੀਆਂ ਚੋਰੀ ਕਰਨਾ ਜਾਂ
ਨਹੀਂ, ਜੋ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ, ਗੱਡੀਆਂ ਹੋਰ ਵੀ ਇਹਨਾਂ ਨੇ ਚੋਰੀ ਕੀਤੀਆਂ ਨੇ। ਅਸੀਂ ਉਹ ਸਾਰੀ ਜਿਹੜੀ ਅ, ਜਿਹੜੀ ਸਟੋਰੀ ਹੈ ਉਹਨੂੰ ਵੈਰੀਫਾਈ ਕਰ ਰਹੇ ਹਾਂ।
Sir, during investigation
ਇਹ ਵੇਚੀਆਂ ਕਿੱਥੇ ਕਿੱਥੇ ਸਰ ਇਹਨਾਂ ਗੱਡੀਆਂ ਚੋਰੀ ਕਰਕੇ?
ਅਜੇ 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 ਸਾਡਾ ਜਿਹੜਾ ਫੋਕਸ ਹੈ ਆਪਣੇ ਕੇਸ ਤੇ ਹੈ, ਜਿਹਦੇ ਵਿੱਚ ਇੱਕ ਫੋਰਚੂਨਰ ਗੱਡੀ ਜਿਹੜੀ ਕਿ ਦਿੱਲੀ ਤੋਂ ਚੋਰੀ ਕਰਕੇ ਇਹਨਾਂ ਨੇ ਫਰਦਰ ਜਿਹੜਾ ਹੈ ਇਹ ਰੌਂਸ ਤੇ ਅੱਗੇ ਐਮੂਨੀਸ਼ਨ ਜਿਹੜਾ ਹੈ ਉਹ ਅੱਗੇ ਟਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ। ਉਸ ਗੱਡੀ ਦੀ ਨਿਸ਼ਾਨਦੇਹੀ ਜਿਹੜੀ ਹੈ ਉਹ ਕੀਤੀ ਗਈ ਹੈ, ਜਿਹੜੀ ਦਿੱਲੀ 'ਚ ਇੱਕ ਪਰਚਾ ਹੋਇਆ ਉਹਦੇ ਵਿੱਚ ਇਹ ਫਿਗਰ ਹੋ ਰਹੀ ਹੈ। ਫਰਦਰ ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ, ਜਿਸ ਸੰਬੰਧੀ ਇਹ ਸਾਰੇ ਫੈਕਟਸ ਕਿ ਹਾਂ ਇਹ ਕਿੱਥੇ ਕਿੱਥੇ ਇਹਨਾਂ ਨੇ ਗੱਡੀ ਚੋਰੀ ਕੀਤੀ, ਅੱਗੇ ਫਰਦਰ ਕਿੱਥੇ ਯੂਜ਼ ਕੀਤੀ ਤੇ ਉਹਦੇ ਥਰੂ ਕੀ ਟਰਾਂਸਪੋਰਟੇਸ਼ਨ ਇਹਨਾਂ ਨੇ ਯੂਜ਼ ਕੀਤਾ ਹੈਗਾ, ਕੀ ਕੀ ਟਰਾਂਸਪੋਰਟ ਕੀਤਾ, ਉਹ ਸਾਰੀ ਜਿਹੜੀ ਕੁਐਸਚਨਸ ਹੈ ਉਹ ਅਸੀਂ ਇਹਨਾਂ ਦੇ ਇੰਟਰੋਗੇਸ਼ਨ ਚੱਲ ਰਹੀ
sir, during investigation ਹੋਰ
sir, remand ਕਿੰਨੇ ਦਿਨ ਦਾ ਮਿਲਿਆ ਸਰ?
ਤਸਕਰੀ ਦੀ ਗੱਲ ਕੀਤੀ, ਡਰੋਨ ਰਾਹੀਂ ਜਿਹੜੀ ਤਸਕਰੀ ਹੋਈ ਹੈ, ਉਹ ਕਿਹਦੇ ਮਾਧਿਅਮ ਦੇ ਨਾਲ ਹੋਈ ਹੈ, ਕਿਹਦੇ ਨਾਲ ਕੰਟੈਕਟ ਸੀ ਉਹਨਾਂ ਦਾ?
ਹੈ। ਬੇਸਿਕਲੀ ਇਹਨਾਂ ਦੇ ਜਿਹੜੇ ਫੋਨਸ ਹੈਗੇ ਆ ਉਹ ਅਸੀਂ ਫੋਰੈਂਸਿਕਸ ਵਾਸਤੇ ਭੇਜੇ। ਕੁਝ ਨੰਬਰ ਜਿਹੜੇ ਹੈ ਉਹ ਸਾਨੂੰ ਜਿਹੜੇ ਹੈ ਅਕ੍ਰੋਸ ਦਾ ਬਾਰਡਰ ਜਿਹੜੇ ਸਮਗਲਰਸ ਹੈਗੇ ਆ, ਸਾਡੇ ਲਿਸਟਾਂ ਦੇ ਵਿੱਚ ਵੀ ਹੈ, ਫਿਗਰ ਵੀ ਹੁੰਦੇ ਆ, ਉਹਨਾਂ ਦੇ ਕੰਟੈਕਟ ਵਿੱਚ ਇਹ ਸੀਗੇ ਪਰਸਨ। ਉਹ ਤੋਂ ਬਾਅਦ ਹੀ ਉਹਨਾਂ ਦੇ ਲਿੰਕ ਵਿੱਚ ਆ ਕੇ ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਜਿਹੜਾ ਹੈ ਇਹ ਜਿਹੜੇ ਕੰਸਾਈਨਮੈਂਟਸ ਹੈ ਇਹ ਮੰਗਵਾਈਆਂ ਜਾਂਦੀਆਂ।
ਸਰ, ਹਰਵਿੰਦਰ ਦੇ ਖਿਲਾਫ ਤਿੰਨ।
ਸਰ, ਕੋਈ ਪੁਰਾਣੇ ਤਸਕਰ ਹੈਗੇ ਪਾਕਿਸਤਾਨ ਦੇ ਜਿਹੜੇ ਹੁਣ ਤੱਕ ਮੈਚ ਹੋ ਰਹੇ ਸੀ ਲਗਾਤਾਰ ਹਿੰਦੁਸਤਾਨ ਦੇ ਜਿਹੜੇ ਤਸਕਰ ਨੇ ਉਹਨਾਂ ਨਾਲ ਕੰਟੈਕਟ ਕਰਦੇ ਆ?
ਬਿਲਕੁਲ ਜੀ, ਸਾਡੇ ਵੱਖ-ਵੱਖ ਕੇਸਾਂ ਦੇ ਵਿੱਚ ਕਈ ਜਿਹੜੇ ਇੱਦਾਂ ਦੇ ਸਮਗਲਰਸ ਜਿਹੜੇ ਅਕ੍ਰੋਸ ਦਾ ਬਾਰਡਰ ਹੈ ਉਹ ਫਿਗਰ ਹੋਏ ਨੇ। ਉਹਨਾਂ ਦੇ ਨਾਲ ਇਹਨਾਂ ਦੇ ਸੰਬੰਧ ਜਿਹੜੇ ਹੈ ਕਈ ਕੇਸਿਸ ਦੇ ਵਿੱਚ ਕਲੀਅਰ ਕੱਟ ਐਸਟੈਬਲਿਸ਼ ਹੋਏ ਨੇ ਤੇ ਅਸੀਂ ਅਕੋਰਡਿੰਗਲੀ ਜਿਹੜਾ ਹੈ ਅ, ਕਾਨੂੰਨ ਮੁਤਾਬਕ ਬਣਦੀ ਜਿਹੜੀ ਕਾਰਵਾਈ ਹੈ ਉਹਨਾਂ ਤੇ ਕਰ ਰਹੇ
ਸਰ, ਕੋਈ ਡਰੋਨ ਵੀ ਬਰਾਮਦ ਹੋਏ ਸੀ?
ਹਾਂ। ਫਿਲਹਾਲ ਇਹਦੇ ਵਿੱਚ ਅਜੇ ਕੋਈ ਨਹੀਂ ਹੋਇਆ ਤੇ ਜਿਵੇਂ ਵੀ ਸਾਡੀ ਜਿਵੇਂ ਅਸੀਂ ਬੀ ਐਸ ਐਫ ਦੇ ਨਾਲ ਸੈਕਿੰਡ ਲਾਈਨ ਆਫ ਡਿਫੈਂਸ 'ਚ ਖੜ੍ਹੇ ਹਾਂ ਤੇ ਸਾਡੀ ਜਿਹੜੀ ਪੈਟਰੋਲਿੰਗਸ ਆ ਉਹ ਲਗਾਤਾਰ ਜਾਰੀ ਹੈਗੀ ਹੈ ਤੇ ਆਉਂਦੇ ਦਿਨਾਂ ਵਿੱਚ ਸਾਨੂੰ ਉਮੀਦ ਹੈ ਕਿ ਹੋਰ ਜਿਹੜਾ ਹੈ ਡਰੋਨਸ ਦੀ ਰਿਕਵਰੀ ਤੇ ਇਹ ਜਿਹੜੇ ਡਰੱਗਸ ਦੇ ਜਿਹੜੀ ਮੰਗਵਾਈਆਂ ਜਾਂਦੀਆਂ ਥਰੂ ਡਰੋਨਸ, ਇਹਨਾਂ ਦੀ ਰਿਕਵਰੀ ਹੋਰ ਹੋਏ।
Sir, during
sir, ਇਕੱਲਾ sir ਤਸਕਰੀ ਦਾ ਐਮੂਨੀਸ਼ਨ ਦਾ ਕੰਮ ਕਰਦੇ ਸੀ ਜਾਂ ਫਿਰ ਡਰੱਗ ਦਾ ਵੀ ਕਰਦੇ ਸੀ?
ਦੇਖੋ ਜੀ, ਡਰੱਗਸ ਤੇ ਜਿਹੜਾ ਹੈ ਐਮੂਨੀਸ਼ਨ ਦਾ ਜਿਹੜਾ ਸਾਈਡ ਬਾਈ ਸਾਈਡ ਇਹ ਕਰ ਰਹੇ।
ਉਹ ਜਿਹੜੇ ਜੀਵਨ ਗੈਂਗ ਦੇ ਤੁਸੀਂ ਦੂਜੇ ਫੜੇ ਗਏ, ਤੁਸੀਂ ਕਹਿੰਦੇ ਪੁਲਿਸ ਆਫੀਸਰ ਦੀ ਨਿਸ਼ਾਨੀ, ਉਹਦਾ ਨਾਮ ਕੀ ਹੈ?
ਦੇਖੋ ਜੀ, ਉਹ ਹਜੇ ਅਸੀਂ ਡਿਊ ਟੂ ਕਿਉਂਕਿ ਆਪਰੇਸ਼ਨਲੀ ਇਹ ਵਾਜਬ ਨਹੀਂ ਹੈ ਦੱਸਣਾ, ਅ, ਕਿਉਂਕਿ ਇੰਟਰੋਗੇਸ਼ਨ 'ਚ ਆਇਆ ਹੈ, ਕਈ ਥ੍ਰੈਟਸ ਵੀ ਹੈ, because ਜਿਹੜਾ ਇਹਨਾਂ ਦੇ ਖਿਲਾਫ ਕੰਮ ਕਰਦਾ ਉਹਨੂੰ ਟਾਰਗੇਟ ਵੀ ਕਰਦੇ ਨੇ। ਇਸ ਤੋਂ ਇਲਾਵਾ ਐਕਸਟੋਰਸ਼ਨ ਦੀ ਜਿਹੜੀ ਹੈ ਇਹਨਾਂ ਦੀ ਅ, ਜਿਹੜਾ ਇਹਨਾਂ ਦਾ ਗਤੀਵਿਧੀਆਂ ਨੇ ਉਹਦੇ ਵਿੱਚ ਵੀ ਜਿਹੜੇ ਹਥਿਆਰ ਨੇ ਉਹ ਵਰਤੇ ਜਾਂਦੇ ਨੇ। ਇਸ ਤੋਂ ਇਲਾਵਾ ਪਿੱਛੇ ਜੇ ਤੁਸੀਂ ਦੇਖਿਆ ਹੋਵੇਗਾ ਪੁਲਿਸ ਸਟੇਸ਼ਨ 'ਤੇ ਅਟੈਕਸ ਜਿਹੜੇ ਹੈਗੇ ਆ ਉਹ ਵੀ ਹੋਏ ਨੇ। ਸੋ ਉਹ ਸਾਰਾ ਜਿਹੜਾ ਅਸਲਾ ਐਮੂਨੀਸ਼ਨ ਜਿਹੜਾ ਆ ਰਿਹਾ ਥਰੂ ਡਰੋਨਸ ਆ ਰਿਹਾ, ਸਾਡੀ ਕੋਸ਼ਿਸ਼ ਹੈ ਕਿ ਉਸ ਜਿਹੜਾ ਨੈਟਵਰਕ ਹੈ ਉਹਨੂੰ ਡਿਸਰਪਟ ਕੀਤਾ ਜਾਵੇ ਤੇ ਵੱਧ ਤੋਂ ਵੱਧ ਜੇ ਕੁਝ ਇਸ ਤਰੀਕੇ ਦਾ ਹੈ, ਉਹਨੂੰ ਰਿਕਵਰ ਕੀਤਾ ਜਾਵੇ।
ਸਰ, ਕਾਰਨ ਕੀ ਹੈ? ਸਰ, ਕਾਰਨ ਕੀ ਹੈ ਕਿ ਇਹ ਲਗਾਤਾਰ ਹੁਣ ਪੁਲਿਸ ਦੇ ਪਿੱਛੇ ਪੈ ਗਈ ਹੈ, ਪੁਲਿਸ ਨੂੰ ਟਾਰਗੇਟ ਕੀਤਾ ਜਾ ਰਿਹਾ?
ਨਹੀਂ, ਬੇਸਿਕਲੀ ਪੁਲਿਸ ਇਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ ਤਾਂ ਆਬਵੀਅਸ ਜਿਹੀ ਗੱਲ ਹੈ, ਪੁਲਿਸ ਆਫੀਸ਼ੀਅਲਸ ਇਹਨਾਂ ਦਾ ਟਾਰਗੇਟ ਹੋ ਜਾਂਦਾ।
ਪਰ ਇਹਨਾਂ ਨੇ ਕਿਹਾ ਸੀ ਕਿ ਚੀਜ਼ ਪੁਲਿਸ ਨੇ ਧੱਕੇ ਕੀਤੇ ਸਾਡੇ ਨਾਲ ਤੇ ਅਸੀਂ ਧੱਕੇ ਦਾ ਜਵਾਬ, ਗੋਲੀ ਦਾ ਜਵਾਬ ਬੰਬ ਨਾਲ ਦੇਵਾਂਗੇ।
ਸਰ, ਉਹ
ਇਹੋ ਜਿਹੀਆਂ ਇਹਨਾਂ ਦੀ ਪੋਸਟਾਂ ਵਾਇਰਲ ਹੋਈਆਂ ਨੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਪੋਸਟਾਂ ਜਿਹੜੀਆਂ ਵਾਇਰਲ ਹੋਈਆਂ ਨੇ, ਉਹਨਾਂ ਦੀ ਕੋਈ ਅਥੈਂਟਿਸਿਟੀ ਨਹੀਂ। ਸੈਕੰਡਲੀ ਗੱਲ ਇਹ ਹੈ ਕਿ ਕੋਈ ਪੁਲਿਸ ਵੱਲੋਂ ਇਸ ਤਰੀਕੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ। ਜੋ ਵੀ ਕਾਰਵਾਈ ਹੋਈ ਹੈ, ਕਾਨੂੰਨ ਅਨੁਸਾਰ ਹੋਈ ਹੈ।
ਉਹਨਾਂ ਇੱਕ ਆਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਕਿਹਾ ਗਿਆ ਸੀ ਕਿ ਭੈਣ ਨੂੰ ਤੇ ਉਹਦੀ ਮਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਕਾਫੀ ਇੰਟਰੋਗੇਸ਼ਨ ਕੀਤਾ ਗਿਆ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੋ ਜੋ ਕਾਮਨਲੀ ਪੁੱਛਗਿੱਛ ਹੁੰਦੀ ਹੈ, ਉਸ ਤਰੀਕੇ ਨਾਲ।
ਤਾਂ ਅੱਜ ਵੀ ਉਹ ਜੇਲ੍ਹ 'ਚ ਨੇ, ਮਾਂ ਤੇ ਭੈਣ?
ਨਹੀਂ, ਜੇਲ੍ਹ 'ਚ ਹੈ, ਉਹਨਾਂ ਦਾ ਕੋਈ ਨਾ ਕੋਈ ਕਸੂਰ ਹੋਏਗਾ।
ਤਾਂ ਉਹ ਜਦੋਂ ਅਟੈਕ ਹੋਇਆ ਸੀ, ਉਸ ਤੋਂ ਬਾਅਦ ਕਿਹਾ ਉਹਨਾਂ ਨੂੰ
ਸਰ, ਹਰਵਿੰਦਰ ਦੇ
ਨਹੀਂ, ਪੁੱਛਗਿੱਛ ਦੇਖੋ ਜੀ, ਕਈ
ਜਦੋਂ ਅਜਨਾਲੇ ਵਿੱਚ
ਜਦੋਂ ਅਜਨਾਲੇ ਆਰਡੀਐਕਸ ਲੱਗਿਆ ਜੀ, ਉਸ ਤੋਂ
ਚੀਜ਼ਾਂ
ਆਡੀਓ।
ਬਾਅਦ।
ਦੇਖੋ ਜੀ, ਸਭ ਜਿਹੜਾ ਸਾਡਾ ਉਹ ਕੇਸ ਹੈ, ਉਹਦੇ ਵਿੱਚ ਜਿਹੜੀ ਤਫਤੀਸ਼ ਹੋਈ ਹੈ, ਉਹਦੇ 'ਚ ਕਈ ਗੱਲਾਂ ਸਾਡੇ ਸਾਹਮਣੇ ਆਈਆਂ ਨੇ ਕਿ ਲਿੰਕੇਜਸ ਜਿਹੜੇ ਹੈ ਉਹ ਪ੍ਰੂਵ ਹੋਏ ਨੇ। ਅਕੋਰਡਿੰਗ ਟੂ ਅਸੀਂ ਜੋ ਲਾ ਹੈ, ਅਸੀਂ ਐਕਸ਼ਨ ਲਿਆ ਹੈ। ਕਿਸੇ ਨਾਲ ਕੋਈ ਧੱਕੇ ਦੀ ਕੋਈ ਗੱਲ ਨਹੀਂ ਹੈ। ਇਸ ਤੋਂ ਇਲਾਵਾ ਜਿਹੜੇ ਹੋਰ ਵੀ ਇਹਨਾਂ ਦੇ ਐਸੋਸੀਏਟਸ ਹੈ, ਅਸੀਂ ਉਹਨਾਂ ਦੀ ਵੀ ਪੁੱਛਗਿੱਛ ਕੀਤੀ ਹੈ। ਸਾਡੇ ਨੈਟਵਰਕ ਜਿਹੜਾ ਜੋ ਵੀ ਸਾਨੂੰ ਲਿਸਟ ਪ੍ਰੋਵਾਈਡ ਹੁੰਦੀਆਂ ਨੇ, ਟੈਕਨੀਕਲੀ ਹਿਊਮਨ ਇੰਟ ਦੇ ਨਾਲ ਜੋ ਵੀ ਇਹਨਾਂ ਦੇ ਐਸੋਸੀਏਟਸ ਜਿਨ੍ਹਾਂ ਦੀ ਨਿਸ਼ਾਨਦੇਹੀ ਹੁੰਦੀ ਹੈ, ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ। ਜਿੱਥੇ ਜਿਹਦਾ ਕੋਈ ਕਸੂਰ ਐਸਟੈਬਲਿਸ਼ ਹੁੰਦਾ ਹੈ, ਅਕੋਰਡਿੰਗਲੀ ਕਾਰਵਾਈ ਵੀ ਹੁੰਦੀ ਹੈ।
ਸਰ, ਹੁਣ ਪਤਾ ਲੱਗਾ ਜੀਵਨ ਕੋਟੀ ਵਾਲੇ ਕਿੱਥੇ ਹੋ?
ਇਹ ਸਾਰੀ ਚੀਜ਼ਾਂ ਚੱਲ ਰਹੀਆਂ ਨੇ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਹਰਵਿੰਦਰ ਦੇ ਖਿਲਾਫ ਤਿੰਨ ਐਫ ਆਈ ਆਰ ਦਰਜ ਹੈ, ਇਹ ਕਿਸ ਐਕਟ ਦੇ ਵਿੱਚ ਆ ਤੇ ਕੋਈ ਜ਼ਮਾਨਤੀ ਵੀ ਆਇਆ ਸੀ ਕਿ ਬਣ ਚੁੱਕੀ ਹੈ ਤਿੰਨਾਂ?
ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਅਜੇ ਇੰਟਰੋਗੇਸ਼ਨ ਚੱਲ ਰਹੀ ਹੈ, ਉਸ ਇੰਟਰੋਗੇਸ਼ਨ ਦੇ ਜਿਹੜੇ ਤਿੰਨ ਪਰਚੇ ਦੇ ਖਿਲਾਫ ਜਿਹੜੇ ਆ ਸਾਡੇ ਸਾਹਮਣੇ ਆਏ ਨੇ। ਹਰਵਿੰਦਰ ਦੇ ਖਿਲਾਫ ਜਿਹੜੇ ਹੈ, ਤੁਸੀਂ ਦੇਖੋਗੇ ਦੋ ਪਰਚੇ ਜਿਹੜੇ ਹੈ ਉਹ ਐਨ ਡੀ ਪੀ ਐਸ ਦੇ ਨਾਲ ਰਿਲੇਟ ਕਰਦੇ ਨੇ। ਇੱਕ ਪਰਚਾ ਜਿਹੜਾ ਹੈ ਤਿੰਨ ਸੌ ਉਨਾਸੀ ਬੀ ਦੇ ਨਾਲ ਵੀ ਹੈ। ਸੋ ਬੇਸਿਕਲੀ ਜਿਹੜਾ ਹੈ ਕਿਤੇ ਨਾ ਕਿਤੇ snatching snatching at gun point, ਇਹਨਾਂ ਕ੍ਰਿਮੀਨਲ ਐਕਟਸ ਦੇ ਵਿੱਚ ਇਹ ਇਨਵੋਲਵ ਹੈ। ਉਸ ਤੋਂ ਬਾਅਦ ਐਨ ਡੀ ਪੀ ਐਸ ਦੀ ਜਿਹੜੀ ਤਸਕਰੀ ਹੈ, ਉਹਦੇ ਵਿੱਚ ਵੀ ਇਨਵੋਲਵ ਰਿਹਾ। ਰੀਸੈਂਟਲੀ ਜਿਹੜੀ ਫੋਰਚੂਨਰ ਗੱ ਫੋਰਚੂਨਰ ਗੱਡੀ ਹੈ, ਜਿਹੜੀ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਹੈ, ਫਰਦਰ ਅੱਗੇ ਉਹ ਟਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ, ਉਹਦੇ ਵਿੱਚ ਵੀ ਇਹ ਚੋਰੀ 'ਚ ਇਨਵੋਲਵ ਰਿਹਾ। ਅਤੇ ਹੁਣ ਜਿਹੜਾ ਹੈ ਨਸ਼ੇ ਦੀ ਅਤੇ ਪਲੱਸ ਜਿਹੜਾ ਹੈ ਆਰਮਜ਼ ਐਮੂਨੀਸ਼ਨ ਦੀ ਜਿਹੜੀ ਤਸਕਰੀ ਹੈ, ਉਹਦੇ 'ਚ ਇਨਵੋਲਵ ਹੋ ਰਿਹਾ।
ਸਰ, ਜੋ ਹਥਿਆਰ ਜੋ ਬਲਵੀਰ ਅਹ, ਬਲਵੀਰ ਤੋਂ ਹਥਿਆਰ ਬਰਾਮਦ ਹੋਏ ਆ, ਇਹ ਪਤਾ ਲੱਗਾ ਕਿਸ ਬਾਰਡਰ ਇਲਾਕੇ ਦੇ ਵਿੱਚ ਉਹਨੇ ਇਹ ਬਰਾਮਦ ਕੀਤੀ ਸੀ? ਬਲਵੀਰ ਦਾ ਬਲਵੀਰ ਸੀ ਉਹਨਾਂ ਦੇ ਵਿੱਚ।
ਦੇਖੋ ਜੀ, ਗੱਲ ਇਹ ਹੈ ਕਿ ਜੋ ਵੀ ਅਕ੍ਰੋਸ ਦਾ ਬਾਰਡਰ ਇਹਨਾਂ ਦੇ ਲਿੰਕਸ ਹੈਗੇ ਆ, ਉਹਨਾਂ ਦੇ ਨਾਲ ਇਹ ਲਿੰਕ ਐਸਟੈਬਲਿਸ਼ ਕਰਕੇ ਕਿਸੇ ਪੁਆਇੰਟ 'ਤੇ ਉਹ ਡਰੋਪਿੰਗ ਹੁੰਦੀ ਹੈ। ਉਸ ਡਰੋਪਿੰਗ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਫਰਦਰ ਅੱਗੇ ਕਿਸੇ ਵੱਲ ਨੂੰ ਜਾਂਦੇ ਆ, ਤਾਂ ਪੁ- ਸਾਡੀ police party, because information based ਜਿਹੜਾ ਸਾਡਾ ਆਪਰੇਸ਼ਨ ਸੀ, ਇਹਨਾਂ ਨੂੰ ਫੜਿਆ ਜਾਂਦਾ। ਜਿੱਥੋਂ ਤੱਕ ਇਹ ਕਿੱਥੋਂ ਇਹਨਾਂ ਨੇ ਰਿਟਰੀਵ ਕੀਤੇ ਹੈ, ਫਰਦਰ ਅੱਗੇ ਕਿੱਥੇ ਇਹਨਾਂ ਨੇ ਡਿਲੀਵਰ ਕਰਨੇ ਸੀ, ਉਹ ਇਨ- ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ। ਤੇ ਥੋਰੋਲੀ ਜਿਹੜਾ ਹੈ, ਕਿਉਂਕਿ ਸਾਡੇ ਕੋਲ ਪਿੱਛੇ ਅਸੀਂ ਕਾਫੀ ਮੋਡਿਊਲਸ ਜਿਹੜੇ ਨੇ ਉਹ ਬਸਟ ਕੀਤੇ ਨੇ, ਜਿਵੇਂ ਇਹ ਹੁਣ ਰੀਸੈਂਟਲੀ ਜਿਹੜਾ ਜੀਵਨ ਫੌਜੀ ਦਾ ਇਹ ਐਸੋਸੀਏਟਸ ਸੀਗੇ ਤੇ ਇਹਨਾਂ ਦਾ ਮੋਡਿਊਲ ਬਸਟ ਹੋਇਆ। ਫਰਦਰ ਇਹਦੇ ਵਿੱਚ ਕੁਝ ਹੋਰ ਕਨਸਾਈਨਮੈਂਟਸ ਜਿਹੜੀਆਂ ਆਈਆਂ ਨੇ, ਉਹਦੇ ਬਾਰੇ ਵੀ ਜਿਹੜੀ ਪੁੱਛਗਿੱਛ ਜਾਰੀ ਹੈ। ਸੋ ਜਿਹੜਾ ਸਾਰੀ ਬਿਗ ਪਿਕਚਰ ਹੈ, ਜਦੋਂ ਇਹਨਾਂ ਦੀ ਇੰਟਰੋਗੇਸ਼ਨ ਕੰਪਲੀਟ ਹੁੰਦੀ ਹੈ, ਇਹਨਾਂ ਦੇ ਐਸੋਸੀਏਟ ਜਿਹੜੇ ਹੋਰ ਰਹਿੰਦੇ ਆ ਉਹ ਫੜ ਹੁੰਦੇ, ਇਹ ਸਾਰੀ ਕੰਪਲੀਟ ਹੋਏਗੀ, then we can say ਕਿ ਹਾਂ, ਇਹ ਜਿਹੜਾ ਸਾਰਾ ਦਾ ਸਾਰਾ ਨੈਟਵਰਕ ਕਿੱਥੋਂ ਚੱਲ ਰਿਹਾ ਸੀ ਤੇ ਡਰੋਪਿੰਗਸ ਕਿੱਥੇ ਹੁੰਦੀਆਂ।
ਸਰ, ਉਹਨਾਂ ਨੂੰ ਅਰੈਸਟ ਕਰਨ ਵਾਸਤੇ ਕੋਈ ਬੰਦਾ ਆਪਣਾ ਮੂਵਮੈਂਟ ਕਰ ਰਹੀ ਸੀ?
ਜੀ ਬਿਲਕੁਲ ਜੀ, ਇਹ ਜੋ ਨਹੀਂ ਨਹੀਂ, ਐਫ ਆਈ ਆਰਸ ਹੋਈਆਂ ਨੇ, ਪ੍ਰੋਪਰ ਜਿਹੜਾ ਐਵੀਡੈਂਸ ਜਿਹੜਾ ਹੈ ਉਹ ਔਨ ਫਾਈਲ ਲਿਆਇਆ ਗਿਆ ਹੈ।
ਐਫ I R ਹੋਣੀ ਉਹਨਾਂ ਤੇ?
ਅ, ਤੁਸੀਂ ਦੇਖੋ, ਇਹ ਕਈ ਕੇਸਿਸ ਦੇ ਵਿੱਚ ਜਿਹੜੇ ਵੱਡੇ ਗੈਂਗਸਟਰਸ ਨੇ, ਜਿਨ੍ਹਾਂ ਨੇ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਵੀ ਇਨਵੋਲਵ ਨੇ, ਉਹਨਾਂ ਤੇ ਯੂਆਪਾ ਵਰਗੇ ਵੀ ਜਿਹੜੇ ਹੈਗੇ ਆ ਐਕਟਸ ਲੱਗੇ ਹੋਏ ਨੇ। ਗਵਰਨਮੈਂਟ ਆਫ ਇੰਡੀਆ ਜਿਹੜਾ ਹੈ, ਉਹਨਾਂ ਨੇ ਸਾਡੇ ਤੋਂ ਕਾਫੀ ਵਾਰ ਡਿਟੇਲਸ ਮੰਗੀਆਂ ਨੇ, ਅਸੀਂ ਪ੍ਰੋਵਾਈਡ ਕੀਤੀਆਂ ਨੇ ਤੇ ਹੋਪਫੁਲੀ ਜਿਹੜਾ ਹੈ ਸਾਡਾ ਕੰਮ ਇਨ ਰਾਈਟ ਡਾਇਰੈਕਸ਼ਨ ਹੈ। ਆਰ ਸੀ ਐਨ ਵਗੈਰਾ ਇਸ਼ੂ ਹੋਏ ਨੇ ਕਈ ਕੇਸਿਸ ਦੇ ਵਿੱਚ, ਤੁਸੀਂ ਦੇਖਿਆ ਹੋਵੇਗਾ, ਕਿਉਂਕਿ ਇਹ ਪ੍ਰੋਸੈਸ ਕਾਫੀ ਲੰਬੀ ਹੋ ਜਾਂਦੀ ਹੈ, ਡਾਕੂਮੈਂਟੇਸ਼ਨ ਬਹੁਤ ਜ਼ਿਆਦਾ ਵੱਡੀ ਹੈਗੀ ਹੈ, ਤਾਂ ਉਹ it will take some time. ਤਾਂ ਜਿਨ੍ਹਾਂ ਦੇ ਵਿੱਚ ਡਾਕੂਮੈਂਟੇਸ਼ਨ ਪੂਰੀ ਹੋਈ ਹੈ, ਉਹਨਾਂ ਦੇ ਵਿੱਚ ਅਸੀਂ ਜਿਹੜੇ ਹੈਗੇ ਆ ਇਹਨਾਂ ਦੀ ਕੇਸ ਫਾਈਲ ਸਣੇ ਡਾਕੂਮੈਂਟਸ ਜਿਹੜੇ ਹੈ ਗਵਰਨਮੈਂਟ ਆਫ ਇੰਡੀਆ ਨੂੰ ਫਾਰਵਰਡ ਕੀਤੇ, ਉਹਨਾਂ ਦੇ ਵਿੱਚ ਅੱਗੇ ਜਿਹੜਾ ਹੈ ਡਿਸੀਜਨ ਉਹਨਾਂ ਵੱਲੋਂ ਲਿਆ ਜਾਣਾ। ਹਾਲਾਂਕਿ ਕਈ ਕੇਸਿਸ ਦੇ ਵਿੱਚ ਜਿੱਥੇ ਜਿੱਥੇ ਇਹ ਬੈਠੇ ਨੇ, ਉਹਨਾਂ ਗਵਰਨਮੈਂਟਸ ਦੇ ਨਾਲ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਹੈ ਕਮਿਊਨੀਕੇਸ਼ਨ ਚੱਲ ਰਿਹਾ। ਕਈ ਕੇਸਿਸ ਦੇ ਵਿੱਚ ਉਹ ਐਡਵਾਂਸ ਲੈਵਲ ਤੇ ਵੀ ਹੈ। ਫਰਦਰ ਕਿਉਂਕਿ ਅ, ਜਿਵੇਂ ਯੂ ਐਸ ਦੇ ਵਿੱਚ ਗਵਰਨਮੈਂਟ ਚੇਂਜ ਹੋਈ ਹੈ ਤਾਂ ਜਾਂ ਹੋਰ ਹੈ, ਤਾਂ ਉਹ ਜਿਹੜੀ ਸਾਰੀ ਚੀਜ਼ਾਂ ਹੈ, ਕਿਵੇਂ ਪੋਲੀਟੀਕਲ ਸਿਨੈਰੀਓ ਹੈ, ਉਹ ਸਾਰਾ ਜਿਹੜਾ ਅੱਗੇ ਫਰਦਰ ਡਿਸੀਜਨ ਜਿਹੜੇ ਅ, ਜਿਹੜੇ ਲੈਣੇ ਹੈ ਉਹ ਲਏ ਜਾਣਗੇ।